ਪ੍ਰੀਤ, ਜੇ ਪਿੰਦਰ ਨੇ ਹਾਂ ਕਰ ਦਿੱਤੀ ਆ ਤੇ ਤੂੰ ਆਪਣੀ ਮਾਸੀ ਨੂੰ ਫੋਨ ਲਾ ਲਾ ਤੇ ਉਹਦੇ ਨਾਲ ਗੱਲਬਾਤ ਕਰ ਲਾ।
ਮੰਮੀ, ਇਹੋ ਜਿਹੀਆਂ ਗੱਲਾਂ ਫੋਨਾਂ ਤੇ ਨਹੀਂ ਹੁੰਦੀਆਂ। ਮੈਂ ਤੇ ਕਹਿੰਦੀ ਸੀ ਸਗੋਂ ਤੁਸੀਂ ਆਪ ਜਾਂਦੇ ਇੱਕ ਵਾਰੀ ਤੇ ਬਹਿ ਕੇ ਗੱਲ ਕਰਦੇ, ਰਿਸ਼ਤੇਦਾਰੀ ਆ।
ਪੁੱਤ ਪੁੱਤ, ਮੈਂ ਕਿਹੜੀ ਜਾਣ ਜੋਗੀ ਆ?
ਕਿਹੜਾ ਕੋਈ ਓਹਲਾ ਪੜਦਾ ਵਾ?
ਤੇਰੇ ਮੇਰੇ 'ਚ ਕੋਈ ਫਰਕ ਵਾ? ਤੂੰ ਚਲੀ ਜਾ, ਤੂੰ ਗੱਲਬਾਤ ਸਾਰੀ ਮਾਸੀ ਨੂੰ ਖੋਲ ਕੇ ਦੱਸਿਆ।
ਆ ਤੁਸੀਂ ਸਿਆਣੇ ਬੀਜੀ, ਤੁਸੀਂ ਆਪ ਜਾਂਦੇ।
ਲੈ ਧੀਏ, ਅੱਜ ਕੱਲ ਸਿਆਣਪੁਣਾ ਵੱਡਿਆਂ ਨਾਲੋਂ ਨਿੱਕਿਆਂ 'ਚ ਜ਼ਿਆਦਾ ਹੁੰਦਾ ਵਾ। ਤੂੰ ਸਮਝ, ਹੁਣ ਨਹੀਂ ਸਮਾਂ ਉਹ ਰਹਿ ਗਿਆ ਪਿਛਲਾ।
ਮੈਨੂੰ ਤਾਂ ਝਾਕਾ ਜਿਹਾ ਆਉਂਦਾ ਗੱਲ।
ਕੋਈ ਝਾਕਾ ਨਹੀਂ ਗਾ, ਖੁੱਲ ਕੇ ਗੱਲ ਕਰੀਂ। ਹਾਂ।
ਚੱਲ ਜੇ ਆਉਣਗੇ ਬੰਬੀ ਤੋਂ ਤੇ ਫਿਰ ਦੱਸ ਦਿਓ।
ਮੈਂ ਦੱਸ ਦੂੰਗੀ।
ਮੈਂ ਆ ਜਾਊਂਗੀ ਛੇਤੀ।
ਠੀਕ ਆ।
ਭੈਣ ਜੀ, ਬੀਪੀ ਘਟਿਆ ਮੇਰਾ, ਮੈਂ ਚੈੱਕ ਨਾ ਕਰਾਵਾਂ?
ਤੇ ਤੁਰ ਕੇ ਜਾਏਂਗੀ?
ਕਿੰਨਾ ਕੁ ਕਿਤੇ ਹੈਗਾ ਵਾ, ਹਾਂ ਤੇ ਹੈਗਾ ਪਿੰਡ 'ਚ ਡਾਕਟਰ। ਕੋਈ ਨਹੀਂ, ਮੈਂ ਚੱਲ ਜੂੰਗੀ।
ਲੈ ਆ।
ਮੈਂ ਚੈੱਕ ਕਰਾ ਕੇ ਆਵਾਂ।
ਕੋਈ ਨਹੀਂ, ਕਰਾ ਆ। ਚੱਲ, ਮਸਾਂ ਕੰਮ ਮੁੱਕਾ, ਕਿਤੇ ਘੜੀ ਲੰਮੇ ਪਾਵਾਂ। ਹਾਏ, ਜਰਾ ਕੁ ਇੱਥੇ ਮੈਂ ਬਹਿ ਜਾਨੀ, ਫੇਰ ਲੰਮੇ ਪੈਨੀ ਆਂ। ਕੰਮ ਹੀ ਨਹੀਂ ਮੁੱਕਦਾ ਸਾਰੀ ਦਿਹਾੜੀ। ਹਾਏ ਹਾਏ ਵੇ, ਤੂੰ ਕਿੱਦਾਂ ਤੁਰਨ ਡਿਆ ਵਾ? ਕੀ ਖਾਧਾ ਅੱਜ?
ਕੁਛ ਨਾ ਪੁੱਛ, ਬੰਬੀ ਤੇ ਬੈਠੇ ਦਾਰੂ ਪੀ ਕੇ ਆਏ।
ਹਾਏ ਮੈਂ ਮਰ ਜਾਂ। ਵੇ ਔਂਤਰਿਆ, ਅਜੇ ਤੇ ਉਹ ਘਰ ਹੈ ਨਹੀਂ ਗੀ। ਜੇ ਉਹ ਘਰ ਹੁੰਦੀ ਤੇ ਅੱਜ ਤੇਰਾ ਤਮਾਸ਼ਾ ਚੰਗਾ ਬੱਝਣਾ ਸੀ।
ਜਦੋਂ ਮੈਂ ਕਿਹਾ ਤੁਹਾਨੂੰ ਮੇਰਾ ਰਿਸ਼ਤਾ ਉੱਥੇ ਕਰਾ ਦਿਓ, ਤੇ ਤੂੰ ਕਿਉਂ ਨਹੀਂ ਮੰਨਦੀ?
ਅੱਛਾ, ਏਦਾਂ ਤੇਰੀ ਸ਼ਕਲ ਵੇਖ ਤੂੰ ਆਪਣੀ ਸ਼ੀਸ਼ੇ ਥਾਣੀ ਜਾ ਕੇ, ਜਾਂ ਤੈਨੂੰ ਰਿਸ਼ਤੇ ਵਾਲੀਆਂ ਤੇਰੀਆਂ ਅਕਲਾਂ ਹੈਗੀਆਂ?
ਜਦੋਂ ਮੈਂ ਕਿਹਾ ਵੀ ਮੈਂ ਨਸ਼ਾ ਛੱਡ ਦੂੰਗਾ ਸਾਰਾ, ਸ਼ਰਾਬ ਹੀ ਪੀਣਾ, ਹੋਰ ਕੁਛ ਨਹੀਂ। ਜੇ ਮੈਂ ਕੱਲ ਨੂੰ ਹੋਰ ਕੁਛ ਖਾਣ ਲੱਗ ਪਿਆ, ਫੇਰ ਤੈਨੂੰ ਠੰਡ ਪੈ ਜਾਊਗੀ। ਤੂੰ ਕਿਉਂ ਨਹੀਂ ਮੰਨਦੀ? ਜਦੋਂ ਕੁੜੀ ਮੰਨਦੀ ਆ, ਠੀਕ ਆ।
ਹਾਏ ਰੱਬਾ, ਵੇ ਤੂੰ ਕਿਤੇ ਡੁੱਲਿਆ ਵੇ, ਤੂੰ ਕਿਉਂ ਨਹੀਂ ਬਾਜ਼ ਆਉਂਦਾ ਮੁੰਡਿਆ? ਕਿੱਧਰ ਨੂੰ ਤੇਰੀਆਂ ਨਿਗਾਹ ਜਾਂਦੀਆਂ ਵਾ? ਤੈਨੂੰ ਹੋਰ ਨਾ ਕੁੜੀ ਲੱਭੂ ਕੋਈ?
ਹੋਰ ਕੁੜੀ ਨੂੰ ਕੀ ਕਰਨਾ, ਜਦੋਂ ਮੈਂ ਕਹਿਣ ਡਿਆ ਮੈਂ ਉਹਨਾਂ ਵਿਆਹ ਕਰਾਉਣਾ। ਤੂੰ ਸਾਰੀ ਉਮਰ ਇਹੀ ਗੱਲ ਕਰਦੀ ਨਹੀਂ, ਵਿਆਹ ਕਰਾ ਲਾ, ਵਿਆਹ ਕਰਾ ਲਾ। ਹੁਣ ਜਦੋਂ ਮੈਂ ਮੰਨਣ ਡਿਆ ਤੇ ਤੂੰ ਕਿਉਂ ਨਹੀਂ ਮੰਨਦੀ? ਮੈਨੂੰ ਉਹ ਕੁੜੀ ਮਾੜੀ ਲੱਗਦੀ ਆ?
ਹਾਏ ਰੱਬਾ, ਇਹ ਤਾਂ ਸਾਡੇ ਘਰ ਨੇਜੀ ਆਉਂਦੀ। ਕਿੱਥੋਂ ਆ ਗਿਆ ਪੁਆੜਾ ਖਾਨਾ ਸਾਡੇ ਘਰ ਇਹ, ਹੈਂ? ਇਹਨੇ ਤੇ ਪੀਂਘਾਂ ਹੀ ਉਹਦੇ ਨਾਲ ਪਾ ਲਈਆਂ।
ਰਿਸ਼ਤੇਦਾਰੀ ਦਾ ਮਾਮਲਾ ਵਾ।
ਮੈਂ ਤੇ ਭੋਲੀ ਮਾਰੀ ਗਈ, ਮੈਂ ਤੇ ਵੇਖਿਆ ਹੀ ਨਾ ਇਹਨੂੰ ਵੀ ਓਦਾਂ ਹੀ ਬੈਠਾ ਵਾ।
ਜਦੋਂ ਹੁਣ ਮੈਂ ਕਹਿਣ ਡਿਆ ਵਾਂ।
ਹਾਏ ਵੇ, ਮੈਨੂੰ ਸੱਚੋ ਸੱਚ ਦੱਸ ਵੀ ਤੂੰ ਸ਼ਰਾਬ ਨਾਲ ਨਹੀਂ ਏਦਾਂ ਕਰਦਾ, ਤੂੰ ਖਾਧਾ ਤੇ ਖਾਧਾ ਕੀ, ਮੈਨੂੰ ਦੱਸ ਦੇ ਇੱਥੇ ਬੰਦਿਆਂ ਨੂੰ।
ਮਾੜਾ ਜਿਹਾ ਚਿੱਟੇ ਦਾ ਸਵਾਦ ਵੇਖਿਆ ਅੱਜ ਮੈਂ।
ਹਾਏ ਮੈਂ ਮਰ ਜਾਂ।
ਨੀ ਇਹਨੇ ਤੇ ਮੈਨੂੰ ਲੈ ਹੀ ਲੱਥਾ, ਨੀ ਮੈਂ ਤੇ ਮਰ ਜਾਂ ਕਿਤੇ। ਹਾਏ ਨੀ, ਇਹ ਤੇ ਥੋੜੀ ਥੋੜੀ ਤੋਂ ਕਿਤੇ ਸ਼ਰਾਬ ਤੋਂ ਚਿੱਟੇ ਪੀਣ ਡੈ ਪਿਆ, ਨੀ ਮੈਂ ਕੀ ਕਰੂੰਗੀ ਦੱਸ। ਹਾਏ ਰੱਬਾ, ਮੈਂ ਤੇ ਕਿਤੇ ਵੱਡੇ ਵੱਡੇ ਸੁਪਨੇ ਲੈਣ ਡਈ ਸੀ ਵੀ ਕਿ ਆਪਣੇ ਪੁੱਤ ਨੂੰ ਏਦਾਂ ਵਿਆਹੁਣਾ, ਏਦਾਂ ਵਿਆਹੁਣਾ। ਤੇ ਇਹ ਜਿਹੜਾ ਕਿਤੇ ਇਹਨਾਂ ਰਾਵਾਂ ਤੇ ਚੱਲ ਗਿਆ ਵਾ, ਇਹਨੂੰ ਕੋਈ ਕੁੜੀ ਵੀ ਦੇ ਦੂਗਾ? ਸ਼ਰਾਬ ਤੋਂ ਇਹਨੇ ਚਿੱਟਾ ਲਾ ਲਿਆ, ਹੁਣ ਇਹਨੂੰ ਕਿਸੇ ਨੇ ਕੁੜੀ ਵੀ ਨਹੀਂ ਦੇਣੀ, ਕੀ ਕਰੂੰਗੀ?
ਲੈ।
ਲੈ, ਪ੍ਰੀਤ ਆ ਗਈ। ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਹਾਂ, ਠੀਕ ਠਾਕ ਵਾ।
ਬਾਹਰ ਬੈਠੇ ਹੋ?
ਆਹੋ, ਇੱਥੇ ਬਹਿ ਗਈ ਜਰਾ ਕੁ, ਕੰਮ ਧੰਦਾ ਹੁਣੇ ਨਿਬੇੜਿਆ ਸੀ। ਅੱਛਾ। ਤੇ ਇੱਥੇ ਆਣ ਕੇ ਘੜੀ ਬਹਿ ਗਈ।
ਠੀਕ।
ਮੈਂ ਜਰਾ ਕੁ ਇੱਥੇ ਬਹਿ ਕੇ ਤੇ ਫਿਰ ਅੰਦਰ ਜਾ ਕੇ ਲੰਮੇ ਪੈਣੀ। ਆ ਜਾ ਅੰਦਰ ਹੀ ਚੱਲੀਏ।
ਗਰਮੀ ਬੜੀ ਅੱਜ ਤੇ।
ਗਰਮੀ ਤੇ ਬਹੁਤ ਜ਼ਿਆਦੀ ਆ ਤੇ।
ਮਾਸੀ ਜੀ?
ਉਹ ਆਖਣ ਡਈ ਮੇਰੀ ਸਿਹਤ ਜੀ ਨਹੀਂ ਠੀਕ, ਤੂੰ ਦਵਾਈ ਲੈਣ ਗਈ ਤੇ ਤੂੰ ਬਹਿ, ਮੈਂ ਪਾਣੀ ਲਿਆਵਾਂ।
ਲਾਗੇ ਗਏ ਆ?
ਆਹੋ, ਆ ਜਾਣਾ ਉਹਨੇ ਛੇਤੀ।
ਠੀਕ।
ਆਹੋ, ਮੈਂ ਆ ਗਈ, ਪਾਣੀ ਲਿਆ। ਲੈ, ਮੈਂ ਕਿਹਾ ਸੀ ਦਵਿੰਦਰ ਦੇ ਰਿਸ਼ਤੇ ਦੀ ਗੱਲ ਤੋਰਦੀ ਆ, ਉਹ ਤੇ ਆਪੇ ਚੱਲ ਕੇ ਆ ਗਈ। ਕੀ ਪਤਾ ਹੁਣ ਗੱਲ ਛੇੜ ਹੀ ਲਵੇ ਤੇ ਮੈਂ ਕਿਉਂ ਥੱਲੇ ਲੱਗਣਾ ਵਾ, ਆਪੇ ਗੱਲ ਕਰੂਗੀ।
ਮਸਾਂ ਆਈ ਹਾਂ, ਮਾਸੀ ਕਿਤੇ ਟਾਈਮ ਨਹੀਂ ਲਾ ਦੇ।
ਹੋਰ ਪਿੰਡ ਦੀ ਸੁਣਾਓ?
ਠੀਕ ਠਾਕ, ਵਧੀਆ।
ਚਲੋ, ਠੀਕ ਹੀ ਚਾਹੀਦਾ।
ਸੋਨੀਆ?
ਸੋਨੀਆ ਕਾਲਜ ਗਈ ਸੀ।
ਅੱਛਾ, ਜੋਬਨ ਨੂੰ ਨਹੀਂ ਦਿਖਣ ਡਿਆ?
ਜੋਬਨ ਹੁਣੇ ਬੰਬੀ ਤੋਂ ਆਇਆ ਜੇ, ਇੱਥੇ ਲੰਮੇ ਪੈ ਗਿਆ ਹੋਣਾ ਵਾ।
ਜੋਬਨ ਨੂੰ ਵੀ ਕੰਮ ਜ਼ਿਆਦਾ ਪੈਂਦਾ ਵਾ।
ਬੜਾ, ਸਾਰੀ ਦਿਹਾੜੀ।
ਜੋਤੀ ਦਾ ਕੰਮ ਜਿੱਦਾਂ ਮਰਜ਼ੀ ਵੀ, ਇਹੋ ਜਿਹੀ ਗਰਮੀ 'ਚ ਝੋਨੇ ਝਾਨਿਆਂ ਦਾ ਬੜਾ ਔਖਾ ਲਾਉਣਾ।
ਬੜਾ ਕਿ ਰੋਟੀਆਂ ਵੀ ਵੇਲਿਓਂ ਕੁਵੇਲੇ, ਮਗਰ ਫੇਰ ਕਦੀ ਪਾਣੀ ਨਿੰਬੂ ਵਾਲਾ, ਕਦੀ ਲੱਸੀ ਲੈ ਕੇ ਜਾਨੀ ਆ।
ਹਾਂ, ਔਖਾ ਹੋ ਜਾਂਦਾ।
ਹਾਂ।
ਚਲੋ ਮਾਸੀ ਜੀ ਵੀ ਆ ਹੀ ਜਾਣਾ ਵਾ। ਮੈਨੂੰ ਕੰਮ ਤੇ ਉਦਾਂ ਤੁਹਾਡੇ ਨਾਲ ਹੀ ਸੀ। ਤੇ ਤੁਹਾਡੇ ਨਾਲ ਤੁਹਾਡੇ ਨਾਲ ਹੀ ਗੱਲ ਕਰ ਲੈਨੀ ਆ ਵੀ ਮਾਸੀ ਜੀ ਗੱਲ ਕਰਨ ਡਏ ਸੀ ਇੱਕ ਦਿਨ ਰਿਸ਼ਤੇ ਬਾਰੇ ਵੀ ਦਵਿੰਦਰ ਦਾ ਤੇ ਜੋਬਨ ਦਾ ਰਿਸ਼ਤਾ ਕਰ ਦਈਏ।
ਚੰਗਾ ਵਾ।
ਤੇ ਮੈਂ ਤੇ ਤੁਹਾਡੀ ਸਲਾਹ ਹੀ ਲੈਣ ਆਈ ਹਾਂ ਵੀ ਕੀ ਹਿਸਾਬ ਕਿਤਾਬ ਆ। ਬਾਕੀ ਦਵਿੰਦਰ ਦਾ ਜੋ ਵੀ ਆ, ਜਿੱਦਾਂ ਵੀ ਆ, ਤੁਹਾਨੂੰ ਸਾਰਾ ਕੁਝ ਪਤਾ ਵਾ। ਓਹਲਾ ਪਰਦਾ ਤੇ ਕੋਈ ਹੈ ਨਹੀਂ ਆ।
ਕਿੰਨਾ ਕੁ ਟਾਈਮ ਵਿਆਹੀ ਗਈ ਸੀ ਕਿਤੇ, ਇੰਨੇ ਚਾਵਾਂ ਨਾਲ ਵਿਆਹ ਕੀਤਾ ਸੀ, ਸਾਰਾ ਕੁਛ। ਕਰਮਾਂ ਦਾ ਹਿਸਾਬ ਕਿਤਾਬ ਹੁੰਦਾ ਵਾ। ਕਿੰਨਾ ਚਿਰ ਤੇ ਮੰਨਦੀ ਨਹੀਂ ਸੀ ਵੀ ਮੈਂ ਨਹੀਂ ਕਰਨਾ, ਨਹੀਂ ਕਰਨਾ। ਹੁਣ ਨਾ ਇਹਦੇ ਵੀਰ ਜੀ ਵੀ ਕਦੀ ਕਦੀ ਬੜੇ ਨਾਰਾਜ਼ ਹੁੰਦੇ ਆ, ਚੰਗੇ ਚੰਗੇ ਘਰਾਂ ਦੇ ਰਿਸ਼ਤੇ ਆਏ ਆ ਤੇ ਹਾਂ ਨਹੀਂ ਕਰਦੀ। ਮੰਮੀ ਨੂੰ ਹੁੰਦਾ ਵਾ ਵੀ ਅਸੀਂ ਇਹਦੇ ਨਾਲ ਧੱਕੇਸ਼ਾਹੀ ਨਾ ਕਰੀਏ, ਜਦੋਂ ਇਹਦਾ ਮਨ ਹੋਊਗਾ। ਤੇ ਚਲੋ ਹੁਣ ਜੋਬਨ ਵੱਲੋਂ ਥੋੜਾ ਕਹਿੰਦੀ ਸੀ ਕਿ ਚੱਲ ਮੈਨੂੰ ਪਸੰਦ ਵਾ, ਇੱਥੇ ਰਹਿ ਕੇ ਗਈ, ਖਰੇ ਦਿਲ ਉਹਦਾ ਲੱਗ ਗਿਆ, ਕੋਈ ਸੋਨੀਆ ਨਾਲ ਵੀ ਬੜਾ ਮਨ ਮਿਲਿਆ ਵਾ।
ਆਹੋ, ਇਹ ਤੇ
ਤੇ ਅਸੀਂ ਇੰਨਾ ਬੜਾ ਸ਼ੁਕਰ ਕਰਦੇ ਆਂ ਵੀ ਚੱਲ ਇਹਨੇ ਹਾਂ ਕੀਤੀ ਆ।
ਇਹ ਤਾਂ ਮਾਵਾਂ ਧੀਆਂ ਵਿਚਾਰੀਆਂ ਆਖਣ ਡੀਆਂ ਸੀ ਜਦੋਂ ਚਲ ਗਈ ਆ ਵੀ ਸਾਡਾ ਜੀ ਨਹੀਂ ਲੱਗਣ ਡਿਆ।
ਆਹ।
ਹੁਣ ਚਲੋ ਫਿਰ ਆਉਂਦੀ ਆ ਤੇ ਕਰ ਲੈਨੇ ਸਲਾਹ। ਹੁਣ ਇਹਨਾਂ ਜੇ ਉਹ ਆਂਦਾ ਤੇ ਉਹ ਵੀ ਆਂਦੀ ਆ, ਮੰਨਦੇ ਆ ਤੇ ਫਿਰ ਕਰ ਦਿੰਨੇ, ਕੀ ਕਰਨਾ ਫਿਰ। ਵੇਖ ਪ੍ਰੀਤ, ਬਾਕੀ ਤੂੰ ਆਪ ਸਿਆਣੀ ਆ, ਕੱਲਾ ਕੱਲਾ ਮੇਰਾ ਪੁੱਤ। ਤੇ ਮੇਰੇ ਵੀ ਮਨ 'ਚ ਰੀਝ ਸੀ ਵੀ ਚੱਲ ਕਿਤੇ ਚਾਵਾਂ ਮਲਾਵਾਂ ਨਾਲ ਵਿਆਹਾਂਗੇ, ਸਾਰੇ ਕੰਮ ਸ਼ਗਨ ਵਿਹਾਰ ਕੀਤੇ ਹੋਣ ਤੇ ਵੀ ਚੰਗਾ। ਤੇ ਉਧਰੋਂ ਮੈਂ ਆਪਣੇ ਭਰਾ ਨਾਲ ਗੱਲ ਕਰ ਬੈਠੀ, ਉਧਰੋਂ ਉਹ ਨਾ ਮੰਨੇ, ਆਂਦਾ ਅਸੀਂ ਨੀ ਏਦਾਂ ਦਾ ਅਜੇ ਕਰਨਾ ਰਿਸ਼ਤਾ ਤੇ ਅਜੇ ਸਹਿਜ ਭਾਅ ਨਾਲ ਕਰਾਂਗੇ।
ਕੋਈ ਗੱਲ ਨਹੀਂ ਮਾਸੀ ਜੀ, ਤੁਸੀਂ ਆਪਣੇ ਭੈਣ ਭਰਾਵਾਂ ਨਾਲ ਸਲਾਹ ਕਰ ਲਓ। ਜੇ ਮੰਨਣਗੇ, ਸਾਰਿਆਂ ਦਾ ਮਨ ਰਾਜ਼ੀ ਹੋਊਗਾ ਤੇ ਫੇਰ ਹੀ ਮਜ਼ਾ ਵਾ ਰਿਸ਼ਤਾ ਕਰਨ ਦਾ ਵੀ।
ਕੋਈ ਨਹੀਂ, ਅਹੇ ਮੀਆਂ ਬੀਬੀ ਰਾਜੀ ਤੇ ਕੀ ਕਰੂਗਾ ਕਾਜੀ, ਉਹਨਾਂ ਨੂੰ ਵੀ ਮਨਾ ਲਾਂਗੇ ਫਿਰ। ਹੁਣ ਕੀ ਕਰਨਾ ਫਿਰ?
ਕੋਈ ਗੱਲ ਨਹੀਂ, ਗੱਲ ਹੀ ਕੀਤੀ ਅਸੀਂ। ਤੁਸੀਂ ਆਪਣੇ ਭੈਣ ਭਰਾਵਾਂ ਨਾਲ ਸਲਾਹ ਕਰ ਲਓ, ਜੇ ਮੰਨਣਗੇ ਤੇ ਫੇਰ ਹੀ ਕਰਾਂਗੇ।
ਇਹ ਮੇਰੇ ਨਾਲ ਗੋਬਿੰਦਪਾਲ ਨੇ ਅੱਗੇ ਵੀ ਗੱਲ ਕੀਤੀ ਸੀ, ਮੈਂ ਉਹਨਾਂ ਨਾਲ ਕੀਤੀ ਸੀ ਸਲਾਹ।
ਅੱਛਾ।
ਉਹ ਤਾਂ ਨਹੀਂ ਮੰਨਦੇ। ਤੇ ਮੰਨਦੀ ਤੇ ਮੈਂ ਵੀ ਨਹੀਂ। ਤੇ ਪਰ ਹੁਣ ਜਦੋਂ ਤੈਨੂੰ ਤੇ ਸੁਣਾਤਾ ਮੈਂ ਕਹਾਵਤ ਪਾ ਕੇ ਵੀ ਜਦੋਂ ਇਹ ਦੋਵੇਂ ਠੀਕ ਵਾ ਤੇ ਫਿਰ ਅਸੀਂ ਕੀ ਕਰ ਸਕਦੇ?
ਨਹੀਂ ਮਾਸੀ ਜੀ, ਇਹ ਤੇ ਗੱਲ ਨਹੀਂ ਨਾ ਵੀ ਇਹ ਦੋਵੇਂ ਰਾਜ਼ੀ ਆ। ਪਰਮਾਤਮਾ ਨੇ ਤੁਹਾਨੂੰ ਵੀ ਇਕਲੌਤੀ ਔਲਾਦ ਦਿੱਤੀ ਆ। ਤੁਹਾਡੀ ਸਹਿਮਤੀ ਤੇ ਤੁਹਾਡੀ ਮਰਜ਼ੀ ਹੋਣੀ ਬੜੀ ਜ਼ਰੂਰੀ ਆ। ਬਾਕੀ ਤੁਸੀਂ ਜੋਬਨ ਦੇ ਮਾਮਿਆਂ ਨਾਲ ਗੱਲ ਕਰ ਲਿਓ।
ਚੱਲ ਕੋਈ ਨਹੀਂ, ਉਹਦਾ ਔਖਾ ਕਿ ਨਹੀਂ ਮੋੜਦੇ ਹੁਣ ਮੈਂ ਫੇਰ।
ਉਹ ਜਿੱਦਾਂ ਕਹਿਣਗੇ ਉਦਾਂ ਹੀ ਹੋਊਗੀ।
ਕੋਈ
ਮੈਂ ਤਾਂ ਸਿਰਫ ਗੱਲ ਹੀ ਕੀਤੀ ਤੁਹਾਡੇ ਨਾਲ।
ਕੋਈ ਨਹੀਂ, ਮਨਾ ਲਾਂਗੇ। ਜਿੱਥੇ ਮੈਂ ਵੱਡੀ ਉਹਨਾਂ ਤੋਂ।
ਅੱਛਾ, ਅੱਛਾ।
ਕੋਈ ਨਹੀਂ, ਮੰਨਣਗੇ ਭੈਣ ਦੀ।
ਠੀਕ ਆ।
ਆਹੋ, ਕੋਈ ਨਹੀਂ, ਮੈਂ ਮਨਾ ਲੂੰਗੀ ਫਿਰ। ਹੁਣ ਕੀ ਕਰਨਾ ਫਿਰ? ਹੁਣ ਇਹਨਾਂ ਨੂੰ ਗੁੱਸੇ ਥੋੜੀ ਕਰਨਾ ਵਾ। ਚੱਲ ਪੁੱਤ, ਤੂੰ ਬਹਿ ਤੇ ਮੈਂ ਚਾਹ ਘੁੱਟ ਕੇ ਬਣਾ ਕੇ ਲਿਆਵਾਂ।
ਹਾਏ ਨਹੀਂ ਮਾਸੀ ਜੀ, ਬੜੀ ਗਰਮੀ ਲੱਗੀ ਆ।
ਉਹ ਗਰਮੀ ਨੂੰ ਗਰਮੀ ਕੱਟਦੀ ਆ।
ਉਹ ਮੈਂ ਪੀ ਕੇ ਜਾਊਂਗੀ ਚਾਹ, ਪਰ ਅਜੇ ਨਾ ਬਣਾਇਓ।
ਚੱਲ ਕੋਈ ਨਹੀਂ, ਨਿੰਬੂ ਪਾਣੀ ਬਣਾ ਲੈਨੇ ਆ।
ਚਲੋ ਜੇ ਜ਼ਿਆਦਾ ਕਹਿੰਦੇ ਹੋ ਤੇ ਨਿੰਬੂ ਪਾਣੀ ਬਣਾ ਲਓ।
ਹੋਰ ਤੈਨੂੰ ਏਦਾਂ ਬੈਠੇ ਰਹਿਣ ਦੇਣਾ ਮੈਂ ਦੱਸ? ਕੋਈ ਨਹੀਂ, ਨਿੰਬੂ ਪਾਣੀ ਬਣਾ ਲੈਂਦੇ।
ਜਿੱਦਾਂ ਮਰਜ਼ੀ ਵੀ ਆ, ਜੋਬਨ ਦੀ ਮੰਮੀ ਨੇ ਸੁਣਾਈ ਜੀ ਕਰ ਦਿੱਤੀ ਆ ਕਿ ਦਵਿੰਦਰ ਦਵਾ ਜੂਗਾ ਆਪਣੇ ਭਰਾ ਨਾਲ, ਭਾਵੇਂ ਗੱਲ ਉਹਨੇ ਨਾ ਹੀ ਕੀਤੀ ਹੋਵੇ, ਪਰ ਕਹਿ ਤੇ ਦਿੱਤਾ ਨਾ ਵੀ ਮੇਰਾ ਭਰਾ ਮੰਨਦਾ ਨਹੀਂ। ਦਵਿੰਦਰ ਵੀ ਨਾ ਜਿੱਦ ਹੀ ਕਰਕੇ ਬਹਿ ਗਈ ਆ।
ਉਹ ਤੇ ਰਿਸ਼ਤੇ ਬਾਰੇ ਗੱਲ ਕਰਨ ਆਈ, ਏਦਾਂ ਨੂੰ ਵੇਖ ਲਿਆ ਤੇ ਉਹਨਾਂ ਹਾਂ ਕਰਨੀ ਹੈਂ। ਸੁਣ ਲੈ ਵੇ ਨਖੱਤਿਆ, ਉਹਦੀ ਭਰਜਾਈ ਆਈ ਦਵਿੰਦਰ ਦੀ। ਤੇ ਰਿਸ਼ਤੇ ਬਾਰੇ ਗੱਲ ਕਰਨ ਦਵਿੰਦਰ ਦੀ ਭਰਜਾਈ। ਤੇ ਤੂੰ ਨਾ ਜਾਏਗਾ, ਪੈ ਜਾ ਇੱਥੇ। ਹੁਣ ਤੂੰ ਏਦਾਂ ਕਿੱਦਾਂ ਜਾਣਾ, ਮਰ ਜੇ।
ਤੇ ਮੈਨੂੰ ਮਿਲ ਲੈਣ ਦੇ, ਕੋਈ ਗੱਲ ਨਹੀਂ।
ਉਹਨੂੰ ਮੈਂ ਕਹਿ ਤਾ ਵਾ ਵੀ ਉਹ ਥੱਕਾ ਮੰਦਾ ਆਇਆ ਤੇ ਲੰਮੇ ਪੈ ਗਿਆ, ਪੈ ਜਾ ਤੂੰ, ਸੌਂ ਜਾ। ਤੂੰ ਨਾ ਬਾਹਰ।
ਤੇ ਮੈਨੂੰ ਮਿਲ ਲੈਣ ਦੇ ਇੱਕ ਵਾਰ।
ਪਰ ਤੂੰ ਪੈਂਦਾ ਕਿ ਨਹੀਂ? ਮਿਲਣਾ ਤੂੰ, ਤੇਰੀਆਂ ਬਾਹਾਂ ਆਕੜੀਆਂ।
ਜਾ।
ਐਡਾ ਤੂੰ ਦੁੱਖ ਦਿੱਤਾ ਕਿਤੇ ਮੈਨੂੰ, ਮੈਂ ਤੇਰੇ ਹੱਥੋਂ ਹੀ ਮਰ ਜਾਣਾ ਔਂਤਰਿਆ, ਜਿੱਦਾਂ ਦਾ ਤੇਰੇ ਲੱਛਣ।
ਮਰ ਜਾ।
ਤੂੰ ਕਰਾ ਲਾ ਵਿਆਹ ਤੇ ਮੈਂ ਚੱਲ ਜਾਂਦੀ ਇੱਥੋਂ।
ਹਾਂ, ਮਰ ਜਾ, ਆਪਾਂ ਨਿਬੜੀ।
ਹਾਏ, ਗਰਮੀ ਕਿੰਨੀ ਬਾਹਰ। ਦੀਦੀ ਸੁੱਤੇ। ਲੈ, ਪ੍ਰੀਤ ਆਈ ਆ।
ਮਾਸੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਆਹੋ, ਤੇ ਫੋਨ ਨਹੀਂ ਕੀਤਾ?
ਅੱਜ ਮੈਂ ਕਿਹਾ ਏਦਾਂ ਹੀ ਜਾਨੀ, ਛਾਪਾ ਮਾਰਦੀ ਆ। ਕੀ ਗੱਲ ਹੋਈ ਸਿਹਤ ਨੂੰ?
ਸਿਹਤ ਨੂੰ ਕੁਛ ਨਹੀਂ, ਜਿੱਦਾਂ ਨਾ ਬੀਪੀ ਡਾਊਨ ਲੱਗਣ ਡਿਆ ਸੀ।
ਅੱਛਾ।
ਤੇ ਮੈਂ ਕਿਹਾ ਅੱਗੇ ਵੀ ਏਦਾਂ ਨਗੇਲੀਆਂ ਦੇ ਨਾਲ ਇੱਥੇ ਤੱਕ ਪੁੱਜੀ ਸੀ।
ਹਾਂਜੀ।
ਤੇ ਮੈਂ ਕਿਹਾ ਮੈਂ ਚੈੱਕ ਹੀ ਕਰਾਵਾਂ, ਬੀਪੀ ਘਟਿਆ ਸੀ।
ਠੀਕ ਆ।
ਹੋਰ ਸੁਣਾ, ਪਾਣੀ ਪੀਤਾ ਵਾ?
ਪਾਣੀ ਪੀ ਲਿਆ।
ਕਦੋਂ ਕੁ ਦੀ ਆਈ ਆ?
ਅਜੇ ਹੁਣੇ ਹੀ ਆਈ ਆ। ਮਾਸੀ ਜੀ ਕਹਿਣ ਡਏ ਸੀ ਚਾਹ ਵੱਲੋਂ, ਮੈਂ ਕਿਹਾ ਗਰਮੀ ਬੜੀ, ਦਿਲ ਨਹੀਂ ਕਰਦਾ, ਨਿੰਬੂ ਪਾਣੀ ਬਣਾਉਣ ਗਏ ਆ।
ਅੱਛਾ ਅੱਛਾ।
ਹਾਂਜੀ।
ਹੋਰ ਭੈਣ?
ਭੈਣ ਨੇ ਭੇਜਿਆ ਮਾਸੀ।
ਹਾਂ।
ਦਵਿੰਦਰ ਤੇ ਜ਼ਿਆਦਾ ਹੀ ਜਿੱਦ ਕਰਨ ਡਈ ਆ, ਆਂਦੀ ਵੀ ਮੈਂ ਕਰਨਾ ਹੀ ਉੱਥੇ, ਜੋ ਮਰਜ਼ੀ ਹੋ ਜੇ। ਬੜਾ ਹੀ ਸਮਝਾਇਆ ਈ, ਬੜੀਆਂ ਹੀ ਸਿਰ ਦੀਆਂ ਠੀਕਰੀਆਂ ਭੰਨੀਆਂ, ਪਰ ਨਹੀਂ ਮੰਨਦੀ। ਭਣੇਵੇਂ ਤੁਹਾਡੇ ਨੇ ਵੀ ਗੁੱਸੇ ਨਾਲ ਕਿਹਾ ਕਿ ਜੇ ਨਹੀਂ ਮੰਨਦੀ ਤੇ ਕਰ ਦਵਾ, ਕੱਲ੍ਹ ਨੂੰ ਸਾਨੂੰ ਨਾ ਕਹੀਂ। ਤੇ ਮੈਂ ਤਾਂ ਕਰਕੇ ਆਈ ਹਾਂ, ਤਰਲੇ ਹੀ ਲਈ ਜਾਂਦੀ ਸੀ। ਇੱਥੇ ਰਹਿ ਕਾਹਦੀ ਗਈ, ਉਹ ਤੇ ਜਿੱਥੇ ਸ਼ਦੈਣ ਹੀ ਹੋ ਗਈ।
ਦਵਿੰਦਰ?
ਤੇ ਹੋਰ।
ਇੰਨਾ ਜ਼ਿਆਦਾ?
ਤਾਂ ਤੇ ਜੋਬਨ ਨਹੀਂ ਕਰਾਉਣਾ, ਨਹੀਂ ਤੇ ਸਾਰੀ ਉਮਰ ਕੁਆਰੀ ਬੈਠੀ ਰਹੂੰਗੀ।
ਅੱਛਾ, ਇੱਥੇ ਤੱਕ ਗੱਲ ਪਹੁੰਚ ਗਈ ਆ।
ਆਪਣੇ ਭਰਾ ਨੂੰ ਕਹਿ ਤਾ ਜੇ ਕੋਈ ਇੰਨਾ ਡਰਦੀ ਸੀ, ਸਾਨੂੰ ਕੀ। ਮੈਂ ਕਿਹਾ ਤੁਸੀਂ ਗੱਲ ਕਰਕੇ ਵੇਖਣੀ।
ਪ੍ਰੀਤ, ਤੈਨੂੰ ਮੈਂ ਸੱਚੀ ਦੱਸਾਂ ਤੇ ਗੱਲ ਤੇ ਮੈਂ ਕੀਤੀ ਸੀ। ਦੀਦੀ ਮੈਨੂੰ ਤੇ ਕਿਤੇ ਲਾਗੇ ਸਾਗੇ ਨਹੀਂ ਸੌਣ ਦਿੰਦੀ। ਮੈਨੂੰ ਤੇ ਐਂ ਮਾਰਦੀ ਹੱਥ ਜਿੱਦਾਂ ਕਿਤੇ ਅਸੀਂ ਕੁਛ ਲੱਗਦੇ ਹੀ ਨਹੀਂ ਆ। ਗੱਲਾਂ ਤੇ ਉਹ ਐਦਾਂ ਦੀਆਂ ਕਰਦੀ, ਮੇਰੇ ਭਰਾ ਐਦਾਂ ਤੇ ਮੇਰੇ ਪਿਛਲੇ ਐਦਾਂ ਤੇ ਮੇਰੇ ਐਦਾਂ। ਮੈਂ ਉਹਨਾਂ ਤੋਂ ਬਿਨਾਂ ਕਿੱਦਾਂ ਗੱਲ ਕਰ ਲੈਣੀ ਆ? ਉਹ ਤੇ ਕਿਤੇ ਮੈਨੂੰ ਲਾਗੇ ਨਹੀਂ ਸੌਣ ਦਿੰਦੀ, ਤੂੰ ਕਹਿਣ ਡਈ ਵੀ ਗੱਲ ਕਰ।
ਪਰ ਗੱਲ ਤੇ ਮਾਸੀ ਜੀ, ਮੈਂ ਤੇ ਗੱਲ ਕੀਤੀ ਆ ਉਹਨਾਂ ਨਾਲ, ਕਹਿੰਦੇ ਕੋਈ ਗੱਲ ਹੀ ਨਹੀਂ।
ਹੁਣ ਕੀਤੀ ਗੱਲ?
ਆਹੋ, ਬੈਠੇ ਸੀ। ਮੈਂ ਕਿਹਾ ਤੁਸੀਂ ਅਜੇ ਲੇਟ ਆਉਣਾ ਹੋਣਾ ਵਾ, ਤੇ ਮੈਂ ਗੱਲ ਕਰ ਹੀ ਲਈ। ਮੈਂ ਕਿਹਾ ਮੈਨੂੰ ਇਹਦੇ ਵਿੱਚ ਝਾਕੇ ਵਾਲੀ ਕਿਹੜੀ ਗੱਲ, ਗੱਲ ਖੋਲ੍ਹ ਦੇਣੀ ਚਾਹੀਦੀ ਆ।
ਹਾਂ, ਨੀ ਪ੍ਰੀਤ, ਕਿਸਮਤ ਤੇ ਅੱਗੇ ਉਦਾਂ ਦੀ, ਤੇ ਵੇਖ ਲਾ, ਆ ਜੋ ਮੈਂ ਤੈਨੂੰ ਦੱਸਿਆ ਨਾ, ਆ ਮੈਂ ਪਹਿਲਾਂ ਗੱਲ ਕਰਕੇ ਹਟੀ ਦੋ ਦਿਨ। ਇਹ ਕਿਤੇ ਮੈਨੂੰ ਬੁਰਿਆਂ ਬਣਾਉਣ ਡਈ ਐ।
ਮੈਂ ਤੇ ਸਗੋਂ ਕਿਹਾ ਸੀ ਵੀ ਆਪਣੇ ਭਰਾਵਾਂ ਨੂੰ ਪੁੱਛ ਲਓ, ਕੋਈ ਜ਼ੋਰ ਜ਼ਬਰਦਸਤੀ ਨਹੀਂ ਆ।
ਅੱਛਾ।
ਸਾਰਿਆਂ ਦੀ ਸਹਿਮਤੀ ਹੋਏ ਤੇ ਫੇਰ ਹੀ ਵਧੀਆ ਲੱਗਦਾ ਹੈ। ਨਹੀਂ ਨਹੀਂ, ਕੋਈ ਨਹੀਂ, ਮਨਾ ਲੂੰਗੀ ਮੈਂ ਉਹਨਾਂ ਨੂੰ।
ਹਾਏ ਰੱਬਾ, ਕੀ ਬਣੂ ਇਹ ਜਨਾਨੀ ਦਾ? ਮੈਨੂੰ ਕਿਤੇ ਇੱਥੇ ਮੈਂ ਗੱਲ ਕੀਤੀ ਸੀ, ਇੱਥੇ ਬੈਠੇ ਸੀ, ਕਿਤੇ ਮੈਂ ਸਿਰ ਦੀਆਂ ਠੀਕਰੀਆਂ ਭੰਨੀਆਂ, ਕਿਤੇ ਮੈਂ ਤਰਲੇ ਮਾਰੇ ਵੀ ਹੋਰ ਨਹੀਂ ਦਵਿੰਦਰ ਦੀ ਤੂੰ ਗੱਲ, ਸਾਡਾ ਮੁੰਡਾ ਇੰਨੇ ਤਰਲੇ ਲੈਣ ਡਿਆ, ਮੁੰਡਾ ਕਿਤੇ ਵੇਖਿਆ ਨਹੀਂ ਜਾਂਦਾ, ਲਿਲਕੜੀਆਂ ਕੱਢਦਾ। ਇੱਕੋ ਹੀ ਆ, ਮੈਨੂੰ ਕਿਤੇ ਲਾਗੇ ਨਹੀਂ ਸੌਣ ਦਿੱਤਾ। ਤੇ ਆ ਵੇਖ ਲਾ, ਹੈ ਸ਼ੁਕਰ ਆ ਭੈਣਾ ਜੇ ਮੰਨ ਗਈ ਤੇ ਇੰਨਾ ਹੀ ਬੜਾ ਮੈਨੂੰ ਤੇ।
ਮੈਨੂੰ ਤੇ ਇਹੋ ਹੀ ਕਿਹਾ ਵਾ ਵੀ ਕੋਈ ਗੱਲ ਨਹੀਂ, ਜਿਹੜਾ ਕੋਈ ਨਹੀਂ ਵੀ ਮੰਨੂਗਾ ਮੈਂ ਮਨਾ ਲੂੰਗੀ। ਤੁਸੀਂ ਨਹੀਂ ਪੀਣਾ?
ਨਹੀਂ, ਮੈਂ ਨਹੀਂ ਅਜੇ ਪੀਣਾ, ਮੈਂ ਦੂਜਾ ਪੀ ਲਿਆ ਪਹਿਲਾਂ ਗਲਾਸ।
ਲੈ ਲਓ ਮਾਸੀ ਜੀ।
ਭੈਣ, ਮੈਨੂੰ ਤਾਂ ਸੱਚ ਡਾਕਟਰ ਨੇ ਖੱਟੀਆਂ ਚੀਜ਼ਾਂ ਬੰਦ ਕੀਤੀਆਂ ਵਾਂ।
ਚੱਲ ਕੋਈ ਗੱਲ ਨਹੀਂ।
ਕਿਹੜਾ ਇੰਨਾ ਇੱਕ ਅੱਧਾ ਨਿੰਬੂ ਨਿਚੋੜਿਆ ਵਾ, ਪੀ ਲਾ ਗਾਂਹ, ਘਟੇ ਤੇ ਚੰਗਾ ਵਾ।
ਮੁੜ ਕੇ ਨਹੀਂ ਫਿਰ ਮੈਨੂੰ ਕਹਿਣਾ ਵੀ ਨਿੰਬੂ ਪਾਣੀ ਤੂੰ ਪੀਤਾ, ਬਿਮਾਰ ਹੋਈ।
ਨਹੀਂ, ਕੋਈ ਨਹੀਂ, ਮੈਂ ਹੀ ਦਿੱਤਾ ਵਾ, ਮੈਂ ਐਵੇਂ ਕਹੂੰਗੀ ਤੈਨੂੰ। ਪ੍ਰੀਤ ਰਿਸ਼ਤੇ ਵੱਲੋਂ ਕਹਿਣ ਡਈ ਸੀ ਤੇ ਮੈਂ ਆਖਿਆ ਚੱਲ ਜਦੋਂ ਉਹ ਦੋਵੇਂ ਮੰਨਣ ਡਏ ਆ ਤੇ ਫਿਰ ਮੈਂ ਇਹਦੇ ਵਿੱਚ ਕੀ ਕਰ ਸਕਦੀ ਹਾਂ?
ਨਹੀਂ ਨਹੀਂ, ਤੁਹਾਡਾ ਭਰਾ ਨਹੀਂ ਮੰਨਦਾ, ਤੁਹਾਡੇ ਕੋਈ ਵੀ ਨਹੀਂ ਪਿਛਲੇ ਮੰਨਦੇ। ਪਹਿਲਾਂ ਉਹਨਾਂ ਨੂੰ ਮਨਾਓ, ਫੇਰ ਰਿਸ਼ਤੇ ਦੀ ਗੱਲ ਕਰਨੀ ਹੈ। ਕਿਉਂ ਪ੍ਰੀਤ? ਮੁੜ ਕੇ ਜੀ ਬੁਰਿਆਂ ਬਣਨਾ, ਵਿੱਚ ਮੈਨੂੰ ਬੁਰਿਆਂ ਬਣਾਉਣਾ, ਤੇ ਜਦੋਂ ਭਰਾ ਹੀ ਨਹੀਂ ਮੰਨਦੇ ਤੇ ਰਿਸ਼ਤੇ ਦਾ ਫਾਇਦਾ ਕੀ ਹੈ?
ਮੈਂ ਤੇ ਕਿਹਾ ਚਲੋ ਸਲਾਹ ਕਰ ਲਓ, ਗੱਲ ਹੀ ਕੀਤੀ ਆ, ਅਸੀਂ ਵੀ ਪੁੱਛਣ ਪੁਛਾਉਣ ਦਾ ਹੱਕ ਹੁੰਦਾ।
ਚਲੋ ਕੋਈ ਨਹੀਂ, ਜਦੋਂ ਕੰਮ ਚੱਲ ਹੀ ਗਿਆ ਤੇ ਫਿਰ ਮੈਂ ਆਪੇ ਮਨਾ ਲੂੰਗੀ।
ਹਾਂ।
ਕੋਈ ਨਹੀਂ, ਮਨਾ ਲਾਂਗੇ।
ਭੈਣ, ਇਹੋ ਗੱਲ ਮੈਂ ਤੁਹਾਨੂੰ ਕਿੰਨੇ ਦਿਨਾਂ ਦੀ ਕਹਿਣ ਡਈ ਮੁੰਡੇ ਦਾ ਕਰਕੇ। ਅੱਜ ਤੁਸੀਂ ਪਟਕ ਦਿੱਤੀ ਪ੍ਰੀਤ ਦੇ ਮੂੰਹ ਤੇ, ਕੁਛ ਕਹਿਣ ਡੈ ਪਏ ਤੇ ਮੈਨੂੰ ਤੇ ਤੁਸੀਂ ਉਦੋਂ ਦਾ ਕਿਤੇ ਲਾਗੇ ਨਹੀਂ ਸੌਣ ਦਿੱਤਾ।
ਹੁਣ ਉਹ ਚੱਲ ਕੇ ਘਰ ਆਈ ਆ ਤੇ ਕਿੱਦਾਂ ਮੁੱਕਰਾਂ ਮੈਂ, ਕਿੱਦਾਂ ਮਨਾ ਕਰਾਂ? ਉਹ ਵੀ ਮਾਣ ਤਾਣ ਆਈ ਆ।
ਪਰ ਭੈਣ, ਤੂੰ ਤੂੰ ਹੀ ਆ ਜਿਹੜਾ ਸਾਰਾ ਕੁਝ ਸਮੇਟ ਲੈਂਦੀ ਵੇਖ ਲਾ।
ਜਦੋਂ ਇਹ ਮੀਆਂ ਬੀਬੀ ਰਾਜੀ ਤਾਂ ਕੀ ਕਰੂਗਾ ਕਾਜੀ? ਜਦੋਂ ਉਹ ਦੋਵੇਂ ਰਾਜੀ ਤੇ ਅਸੀਂ ਵਿੱਚ ਐਵੇਂ ਹੀ ਬੁਰੇ ਬਣਦੇ ਰਹੀਏ।
ਵੇਖਿਆ ਗੱਲ ਕਿੱਥੋਂ ਕਰਕੇ ਗਈ?
ਕਿੱਥੋਂ ਮਾਸੀ ਜੀ?
ਰਮਜ ਸਮਝੀ ਦੀ ਹੁੰਦੀ ਆ ਵੀ ਕੁੜੀ ਮੁੰਡਾ ਵਿਆਹ ਆਪਣੀ ਮਰਜ਼ੀ ਨਾਲ ਕਰਾਉਣ ਡਏ ਆ, ਮੇਰੀ ਵਿੱਚ ਕੋਈ ਗੱਲਬਾਤ ਨਹੀਂ ਆ ਵੀ ਮੈਂ ਵਿੱਚ ਕੋਈ ਲੱਤ ਲਾਵਾਂ ਜਾਂ ਗੱਲ ਕਰਾਂ।